ਮੇਰਾ ਨਾਮ ਸੂਬੇਦਾਰ ਮੇਜਰ ਹਾਕਮ ਸਿੰਘ।
ਕਿਸ ਤਰ੍ਹਾਂ ਦੇਖਦੇ ਹੋ ਜੋ ਤੁਹਾਡੇ ਅੱਜ ਰਿਟਾਇਰ ਫੌਜੀ ਵੀਰ ਇਕੱਠੇ ਹੋਏ ਨੇ, ਇੱਕ ਜਸ਼ਨ ਮਨਾਇਆ ਗਿਆ ਰਾਈਜ਼ਿੰਗ ਡੇ ਤੇ?
ਦੇਖੋ, ਅੱਜ ਸਾਡਾ ਸਤਵੰਜਾ ਈਅਰ ਰੈਜੀਮੈਂਟ ਦਾ ਰੇਜ਼ਿੰਗ ਡੇ ਹੈ, ਜੋ ਕਿ ਸਤਵੰਜਾ ਜੁਲਾਈ ਦੇ ਵਿੱਚ ਅ, ਚੰਡੀ ਮੰਦਿਰ ਵਿੱਚ ਰੇਜ਼ ਹੋਈ ਸੀ। ਤੋ ਅੱਜ ਅਸੀਂ ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਅਸੀਂ ਕਿਤੇ ਗਏ ਨਹੀਂ, ਅਸੀਂ ਫੌਜ ਇਕੱਠੇ ਹੀ ਰਹੇ ਹਾਂ। ਇਸ ਤਰ੍ਹਾਂ ਸਾਨੂੰ ਮਾਹੌਲ ਇਦਾਂ ਦਾ ਲੱਗ ਰਿਹਾ, ਸਾਰੀਆਂ ਚੀਜ਼ਾਂ ਭੁੱਲ ਕੇ ਸਾਨੂੰ ਐਂ ਲੱਗਦਾ ਅਸੀਂ ਇੱਕ ਪਰਿਵਾਰ ਦੇ ਵਿੱਚ ਬੈਠੇ ਹਾਂ। ਜੋ ਸਾਡੀਆਂ ਪੁਰਾਣੀਆਂ ਯਾਦਾਂ ਸੀ, ਜੋ ਸਾਡੀ ਸਰਵਿਸ ਸੀ, ਸਾਨੂੰ ਕੋਈ ਯਾਦ ਹੀ ਨਹੀਂ ਆ ਰਿਹਾ ਸੀ ਕੀ ਸਰਵਿਸ ਕੀਤੀ ਆ ਕਿ ਨਹੀਂ ਕੀਤੀ ਆ। ਅੱਜ ਅਸੀਂ ਇਸ ਤਰ੍ਹਾਂ ਇੱਕ ਪਰਿਵਾਰ ਦੇ ਵਿੱਚ ਇਕੱਠੇ ਹੋਏ ਹਾਂ, ਸਾਨੂੰ ਸਭ ਕੁਝ ਭੁੱਲ ਜਾਂਦਾ ਹੈ।
ਸਰ, ਮੇਰਾ ਨਾਮ ਸੂਬੇਦਾਰ ਬਲੌਰ ਸਿੰਘ, ਦੋ ਸੌ ਰੈਜੀਮੈਂਟ ਸੇ ਮੈਂ ਰਿਟਾਇਰ ਹੋਇਆ।
ਕੀ ਕਹਿਣਾ ਚਾਹੋਗੇ ਜੋ ਅੱਜ ਕਾ ਰਾਈਜ਼ਿੰਗ ਡੇ ਤੁਹਾਡੀ ਯੂਨਿਟ ਵੱਲੋਂ ਮਨਾਇਆ ਜਾ ਰਿਹਾ?
ਅ, ਦੇਖੋ ਜਨਾਬ, ਜੋ ਆਪਨੇ ਸਵਾਲ ਬੜਾ ਵਧੀਆ ਪੁੱਛਿਆ ਹੈ ਤੇ ਅਸੀਂ ਇਸ ਰੈਜੀਮੈਂਟ ਦੇ ਇੱਕ ਉਹ ਨੁਮਾਇੰਦੇ ਆ ਜਿਹੜੇ ਅੱਜ ਇਕੱਤਰਤ ਹੋ ਕੇ, ਇਕੱਠੇ ਹੋ ਕੇ ਮਾਲਵੇ ਦੀ ਧਰਤੀ ਸੰਗਰੂਰ ਦੇ ਵਿੱਚ ਮਨਾ ਰਹੇ ਆ। ਸਾਡੀ ਇਸ ਰੈਜੀਮੈਂਟ ਦਾ ਜੋ ਰੇਜ਼ਿੰਗ ਸਟਾਰਟਅਪ ਹੋਇਆ ਸੀਗਾ, ਉੱਨੀ ਸੌ ਸਤਾਹਠ ਜੁਲਾਈ ਦੇ ਵਿੱਚ ਹੋਇਆ ਸੀਗਾ। ਐਕਚੁਅਲੀ ਜੋ ਸਾਡਾ ਰੇਜ਼ਿੰਗ ਡੇ ਹੈ, ਜੂਨ ਦੇ ਵਿੱਚ ਮਨਾਇਆ ਜਾਂਦਾ ਹੈ, ਉਹ ਸਤਾਈ ਜੁਲਾਈ ਨੂੰ ਮਨਾਇਆ ਜਾਂਦਾ ਹੈ ਤੇ ਅਸੀਂ ਉਸ ਰੈਜੀਮੈਂਟ ਦੇ ਡੇ ਨੂੰ ਅਸੀਂ ਥੋੜ੍ਹਾ ਜਿਹਾ ਅੱਗੇ ਕਰਕੇ ਦੋ ਚਾਰ ਦਿਨ ਅੱਗੇ ਪਿੱਛੇ ਕਰ ਲੈਂਦੇ ਹਾਂ ਤੇ ਜਿਸ ਦਾ ਅਸੀਂ ਸਾਰੇ ਆਪਣਾ ਸਾਹਿਬਾਨ ਦਾ ਧਿਆਨ ਰੱਖਦੇ ਹਾਂ ਕਿ ਸਾਰੇ ਜਿੰਨੇ ਵੀ ਰਿਟਾਇਰਮੈਂਟ ਫੌਜੀ ਆਏ ਹੋਏ ਆ ਤੇ ਉਹਨਾਂ ਨੂੰ ਐਤਵਾਰ ਦਾ ਛੁੱਟੀ ਹੁੰਦੀ ਹੈ ਤੇ ਛੁੱਟੀ ਕਰਕੇ ਅਸੀਂ ਸਾਰੇ ਇਕੱਠੇ ਹੋਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇਸ ਕਰਕੇ ਅਸੀਂ ਅੱਜ ਰੇਜ਼ਿੰਗ ਡੇ ਜੋ ਅ, ਜੁਲਾਈ ਦੇ ਵਿੱਚ ਮਨਾਇਆ ਸੀ, ਚਾਰ ਅਗਸਤ ਨੂੰ ਮਨਾ ਰਹੇ ਹਾਂ ਤੇ ਇਸ ਕਰਕੇ ਅੱਜ ਸਤਵੰਜਵਾਂ ਟੂ ਸਿਕਸ ਨਾਈਨ ਦਾ ਰੇਜ਼ਿੰਗ ਡੇ ਅਸੀਂ ਮਨਾ ਰਹੇ ਹਾਂ।
ਕਿਵੇਂ ਲੱਗਦਾ, ਤੁਹਾਡੇ ਪੁਰਾਣੇ ਸਾਥੀ ਅੱਜ ਇਕੱਠੇ ਹੋਏ ਨੇ, ਮੌਜ ਮਸਤੀ ਵੀ ਹੋਈ ਆ?
ਸਰ, ਇੱਕ ਨਵਾਂ ਹੀ ਆਨੰਦ ਆਉਂਦਾ ਹੈ ਕਿ ਜਿਸ ਤਰ੍ਹਾਂ ਅਸੀਂ ਬਚਪਨ ਦੇ ਵਿੱਚ ਅ, ਖੇਡਦੇ ਹੁੰਦੇ ਸੀ ਪਿੰਡਾਂ ਦੇ ਵਿੱਚ, ਅੱਜ ਅਸੀਂ ਅ, ਮਤਲਬ ਕੀ ਆ ਅਣਦਾੜੀਏ ਫੌਜ ਵਿੱਚ ਭਰਤੀ ਹੋ ਕੇ ਗਏ ਸੀਗੇ। ਅੱਜ ਸਾਡੀਆਂ ਸਾਰਿਆਂ ਦੀਆਂ ਤਕਰੀਬਨ ਦਾੜੇ ਸਫੇਦ ਹੋ ਚੁੱਕੇ ਨੇ, ਕਿਸੇ ਦੇ ਕਾਲੇ ਹੋ ਚੁੱਕੇ ਨੇ ਤੇ ਉਹ ਜਿਹੜੇ ਜ- ਬਚਪਨ ਦੇ ਜ- ਦਿਨ ਸੀਗੇ, ਉਹ ਸਾਨੂੰ ਹਮੇਸ਼ਾ ਇੱਥੇ ਆ ਕੇ ਦੁਬਾਰਾ ਯਾਦ ਆਉਂਦੇ ਹਨ ਕਿ ਅਸੀਂ ਯੁੱਧ ਵਿੱਚ ਕੀ ਕਰਦੇ ਹੁੰਦੇ ਸੀ, ਇੱਕ ਦੂਜੇ ਨਾਲ ਮਿਲਾਪ ਕਿੱਦਾਂ ਰੱਖਦੇ ਸੀਗੇ। ਜਦੋਂ ਕਿ ਸਾਡੇ ਸਾਰਿਆਂ ਦਾ ਰਜਮ ਇੰਜੀਨੀਅਰ ਰੈਜੀਮੈਂਟ ਦੇ ਵਿੱਚ ਹਰ ਇੱਕ ਜਵਾਨ ਦਾ ਰੋਲ ਅਲੱਗ-ਅਲੱਗ ਹੁੰਦਾ ਹੈ ਕਿ ਜਿਸ ਤਰ੍ਹਾਂ ਅ, ਵਿਸ਼ਵਕਰਮਾ ਡੇ ਮਨਾਇਆ ਜਾਂਦਾ, ਉਸ ਦੇ ਵਿੱਚ ਤਕਰੀਬਨ ਹਰ ਤਰ੍ਹਾਂ ਦੇ ਅ, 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 ਕੀ ਕਹਿੰਦਾ ਟ੍ਰੇਡ ਨੂੰ ਅ, ਅਲੱਗ-ਅਲੱਗ ਦਰਸਾਇਆ ਜਾਂਦਾ। ਇਸ ਤਰ੍ਹਾਂ ਸਾਡੇ ਇੰਜੀਨੀਅਰ ਦੇ ਵਿੱਚ ਹੀ ਹਰ ਇੱਕ ਟ੍ਰੇਡ ਦਾ ਬੰਦਾ ਅਲੱਗ-ਅਲੱਗ ਹੈ ਤੇ ਬਟ ਜਦੋਂ ਸਾਡਾ ਕੰਬੈਟ ਸਿਸਟਮ ਚੱਲਦਾ ਹੈ ਤੇ ਉੱਥੋਂ ਅਸੀਂ ਅਸੀਂ ਸਾਰੇ ਇੱਕ ਦੂਜੇ ਦੇ ਸਹਿਯੋਗ ਨਾਲ ਅੱਗੇ ਵਧਦੇ ਹਾਂ, ਇੱਕ ਦੂਜੇ ਦੇ ਸਹਿਯੋਗ ਨਾਲ ਕੰਮ ਕਰਦੇ ਹਾਂ।
ਪ੍ਰਧਾਨ ਜਰਨੈਲ ਸਿੰਘ ਧਨੌਲਾ ਜੀ।
ਕੀ ਕਹਿਣਾ ਚਾਹੋਗੇ ਜੋ ਤੁਸੀਂ ਅੱਜ ਇੱਕ ਰਾਈਜ਼ਿੰਗ?
ਅਸੀਂ ਪਹਿਲਾਂ ਇਹ ਰੈਜ਼ਿੰਗ ਡੇ, ਛਪੰਜਵਾਂ ਰੈਜ਼ਿੰਗ ਡੇ ਸੀ ਛਪੰਜਾ ਅਸੀਂ ਬਰਨਾਲੇ ਦੇ ਵਿੱਚ ਮਨਾਇਆ ਸੀ, ਔਸਕਣ ਮਾਲ ਦੇ ਵਿੱਚ, ਅਗਸਤ ਮਹੀਨੇ ਦੇ ਵਿੱਚ। ਹੁਣ ਅਸੀਂ ਚਾਰ ਅਗਸਤ ਨੂੰ, ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ ਨੂੰ ਅਸੀਂ ਸੰਗਰੂਰ ਦੇ ਵਿੱਚ ਮਨਾ ਰਹੇ ਹਾਂ।
ਅੱਗੇ ਕੀ ਪਲਾਨ ਆ, ਕਿੱਥੇ ਕਿੱਥੇ ਮਨਾਉਂਦੇ ਰਹਿੰਦੇ ਹੋ?
ਅਸੀਂ ਅੱਗੇ ਦਾ ਜੋ ਸਾਡੇ ਸੀਨੀਅਰ ਸਾਹਿਬਾਨ ਨੇ, ਜੋ ਵੀ ਰਿਟਾਇਰ ਮੈਂਬਰ ਆਏ ਨੇ, ਜੋ ਕਹਿਣਗੇ ਅਸੀਂ ਉਸ ਜਗ੍ਹਾ ਦੇ ਉੱਤੇ ਪ੍ਰੋਗਰਾਮ ਮਨਾਵਾਂਗੇ।
ਕਿਸੇ ਯੂਨਿਟ ਦੇ ਕਮਾਂਡਰ ਜਾਂ ਕਿਸੇ ਅਫਸਰ ਨਾਲ ਤੁਹਾਡੀ ਗੱਲਬਾਤ ਹੁੰਦੀ ਰਹੀ ਹੈ?
ਮੇਰੇ ਟੂ ਆਈ ਸਾਹਿਬ ਪਟੇਲ ਸਾਹਿਬ ਤੇ ਆਪਣਾ ਸੂਬੇਦਾਰ ਮੇਜਰ ਰਿਆਜ਼ ਸਾਹਿਬ, ਉਹਨਾਂ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ। ਬਾਕੀ ਜੋ ਸਾਡੇ ਔਨ ਡਿਊਟੀ ਅਫਸਰ ਡਿਊਟੀ ਕਰ ਰਹੇ ਨੇ, ਕੌਸ਼ਿਕ ਸਾਹਿਬ, ਭੱਟ ਸਾਹਿਬ, ਅਹ ਬ੍ਰਿਗੇਡੀਅਰ ਓਪੀ ਸਿੰਘ ਸਾਹਿਬ, ਤਲਵਾਰ ਸਾਹਿਬ, ਉਹਨਾਂ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ।